ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਤੇ ਨਿਵਾਜੀ ਸਤਿਕਾਰਯੋਗ ਸਾਧ ਸੰਗਤ ਜੀਓ, ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੀ ਅਪਾਰ ਕਿਰਪਾ ਰਹਿਮਤ ਸਦਕਾ ਅੱਜ ਦੇ ਪਾਵਨ ਸ੍ਰੀ ਮੁਖਵਾਕ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੀ ਟੋਡੀ ਰਾਗ ਦੇ ਵਿੱਚ ਉਚਾਰਨ ਕੀਤੀ ਪਵਿੱਤਰ ਬਾਣੀ ਦੇ ਵਿੱਚੋਂ ਸਾਡੇ ਸਾਰਿਆਂ ਉੱਤੇ ਕਿਰਪਾ ਹੋਈ ਹੈ। ਗੁਰੂ ਫਰਮਾਨ ਹੈ, ਨਿੰਦਕ ਗੁਰ ਕਿਰਪਾ ਤੇ ਹਟਿਓ। ਨਿੰਦਕ ਕਹਿੰਦੇ ਨੇ ਨਿੰਦਾ ਕਰਨ ਵਾਲੇ ਨੂੰ। ਹਟਿਓ ਦਾ ਮਤਲਬ ਹੈ ਹਟ ਜਾਣਾ, ਨਿੰਦਾ ਕਰਨ ਦੀ ਆਦਤ ਤੋਂ ਹਟ ਜਾਣਾ। ਮਹਾਰਾਜ ਕਹਿੰਦੇ ਨਿੰਦਕ ਜਿਹੜਾ ਹੈ ਨਿੰਦਾ ਕਰਨ ਤੋਂ ਉਦੋਂ ਹਟਦਾ ਹੈ ਜਦੋਂ ਗੁਰੂ ਕਿਰਪਾ ਕਰਦਾ ਹੈ। ਫਿਰ ਗੁਰੂ ਦੀ ਕਿਰਪਾ ਦੇ ਨਾਲ ਬੰਦੇ ਦਾ ਸੁਭਾਅ ਜਿਹੜਾ ਹੈ ਉਹ ਬਦਲ ਜਾਂਦਾ ਹੈ ਅਤੇ ਉਹ ਨਿੰਦਾ ਕਰਨ ਤੋਂ, ਚੁਗਲੀ ਕਰਨ ਤੋਂ, ਈਰਖਾ ਕਰਨ ਤੋਂ, ਦਵੈਸ਼ ਕਰਨ ਤੋਂ ਹਟ ਜਾਂਦਾ ਹੈ। ਪਾਰ ਬ੍ਰਹਮ ਪ੍ਰਭ ਭਏ ਦਇਆਲਾ, ਸਿਵ ਕੈ ਬਾਣ ਸਿਰ ਕਾਟਿਓ। ਕਹਿੰਦੇ ਜਿਸ ਨਿੰਦਕ ਉੱਤੇ ਉਹ ਪਰਮਾਤਮਾ ਦਇਆਵਾਨ ਹੋ ਜਾਂਦਾ ਹੈ, ਕਲਿਆਣ ਸਰੂਪ ਹਰੀ ਦੇ ਨਾਮ ਦੇ ਤੀਰ ਜਿਹੜੇ ਨਾ ਉਹਨਾਂ ਦੇ ਨਾਲ ਗੁਰੂ ਉਸ ਦਾ ਸਿਰ ਕੱਟ ਦਿੰਦਾ ਹੈ, ਉਸ ਦੀ ਹਉਮੈ ਨਾਸ ਕਰ ਦਿੰਦਾ ਹੈ। ਉਹ ਪਰਮਾਤਮਾ ਨਾਮ ਦੇ ਤੀਰ ਮਾਰ ਕੇ ਮਨੁੱਖ ਦੀ ਬੁਰਿਆਈ ਨੂੰ ਖਤਮ ਕਰ ਦਿੰਦਾ ਹੈ। ਰਹਾਉ। ਕਾਲ ਜਾਲ ਜਮ ਜੋਏ ਨ ਸਕੈ, ਸੱਚ ਕਾ ਪੰਥਾ ਥਾਟਿਓ। ਕਾਲ ਕਹਿੰਦੇ ਨੇ ਆਤਮਿਕ ਮੌਤ, ਜਾਲ ਕਹਿੰਦੇ ਨੇ ਮਾਇਆ ਦਾ ਜਾਲ ਜਿਹਦੇ ਵਿੱਚ ਆਪਾਂ ਸੰਸਾਰੀ ਲੋਕ ਉਲਝੇ ਪਏ ਹਾਂ। ਜਮ ਕਹਿੰਦੇ ਨੇ ਮੌਤ ਨੂੰ। ਸੱਚ ਕਾ ਪੰਥਾ ਥਾਟਿਓ, ਸੱਚ ਕਾ ਪੰਥਾ ਦਾ ਮਤਲਬ ਹੈ ਸਦਾ ਥਿਰ ਹਰਿ ਨਾਮ ਸਿਮਰਨ ਵਾਲਾ ਰਸਤਾ। ਮਹਾਰਾਜ ਕਹਿੰਦੇ ਵੀ ਜਿਸ ਮਨੁੱਖ ਉੱਤੇ ਭਾਈ ਗੁਰੂ ਉਹ ਪ੍ਰਮਾਤਮਾ ਦਇਆਵਾਨ ਹੁੰਦੇ ਹਨ, ਉਸ ਮਨੁੱਖ ਨੂੰ ਆਤਮਿਕ ਮੌਤ, ਮਾਇਆ ਦਾ ਜਾਲ ਅਤੇ ਮੌਤ ਦਾ ਡਰ ਕੋਈ ਵੀ ਤੱਕ ਵੀ ਨਹੀਂ ਸਕਦਾ, ਕਿਉਂਕਿ ਗੁਰੂ ਦੀ ਕਿਰਪਾ ਨਾਲ ਉਹ ਮਨੁੱਖ ਸਦਾ ਥਿਰ ਹਰਿ ਨਾਮ ਸਿਮਰਨ ਵਾਲਾ ਰਸਤਾ ਜਿਹੜਾ ਉਹ ਮੱਲ ਲੈਂਦਾ ਹੈ। ਖਾਤ ਖਰਚਤ ਕਿਛ ਨਿਖੁਟਤ ਨਾਹੀ, RAM ਰਤਨ ਧਨ ਖਾਟਿਓ। ਕਹਿੰਦੇ ਉਹ ਮਨੁੱਖ ਪਰਮਾਤਮਾ ਦਾ ਰਤਨ ਵਰਗਾ ਕੀਮਤੀ ਨਾਮ ਧਨ ਫਿਰ ਖੱਟ ਲੈਂਦਾ ਹੈ। ਆਪ ਵਰਤਿਆਂ, ਹੋਰਨਾਂ ਨੂੰ ਵੰਡਦਿਆਂ, ਇਹ ਧਨ ਜਿਹੜਾ ਰਤਾ ਵੀ ਨਹੀਂ ਮੁੱਕਦਾ। ਕਹਿੰਦੇ ਉਹ ਪਰਮਾਤਮਾ ਦੀ ਕਿਰਪਾ ਜਿਸ ਉੱਤੇ ਹੋ ਜਾਂਦੀ ਹੈ, ਜਿਹਨੂੰ ਨਾਮ ਦਾ ਖਜ਼ਾਨਾ ਮਿਲ ਜਾਂਦਾ ਹੈ, ਉਹ ਆਪ ਜਿੰਨਾ ਮਰਜ਼ੀ ਵਰਤੀ ਜਾਵੇ ਅਤੇ ਹੋਰਨਾਂ ਨੂੰ ਜਿੰਨਾ ਮਰਜ਼ੀ ਵੰਡੀ ਜਾਵੇ, ਮੁੱਕਦਾ ਨਹੀਂ। ਜਿਵੇਂ ਮਹਾਰਾਜ ਕਹਿੰਦੇ ਨੇ ਵੀ ਖਾਵੋ ਖਰਚੋ ਰਲ ਮਿਲ ਭਾਈ, ਤੋਟ ਨਾ ਆਵੈ ਵਧਦੋ ਜਾਈ। ਕਹਿੰਦੇ ਕਿਸੇ ਵੀ ਤਰ੍ਹਾਂ ਦੀ ਤੋਟ ਨਹੀਂ ਆਉਂਦੀ ਜਦੋਂ ਮਨੁੱਖ ਗੁਰੂ ਦੀ ਕਿਰਪਾ ਨਾਲ ਆਪਣੇ ਜੀਵਨ ਦੇ ਰਸਤੇ ਵਿੱਚ ਸਹੀ ਤੁਰਦਾ ਹੈ। ਭਸਮਾ ਭੂਤ ਹੁਆ ਖਿਨ ਭੀਤਰ, ਆਪਣਾ ਕੀਆ ਪਾਇਆ। ਜਿਸ ਨਿੰਦਾ ਸੁਭਾਅ ਕਰਕੇ, ਜਿਸ ਆਪਾ ਭਾਵ ਕਰਕੇ, ਮੈਂ ਮੇਰੀ ਕਰਕੇ ਨਿੰਦਕ ਸਦਾ ਦੁਖੀ ਰਹਿੰਦਾ ਸੀ, ਪਰਮਾਤਮਾ ਦੇ ਦਿਆਲ ਹੋਇਆਂ ਗੁਰੂ ਦੀ ਕਿਰਪਾ ਨਾਲ ਇੱਕ ਛਿਨ ਵਿੱਚ ਹੀ ਕਹਿੰਦੇ ਉਸ ਦਾ ਸੁਭਾਅ, ਨਾਮ ਨਿਸ਼ਾਨ ਹੀ ਉਹਦਾ ਮਿਟ ਜਾਂਦਾ ਨਿੰਦਕ ਦਾ। ਜਿਸ ਉੱਤੇ ਪਰਮਾਤਮਾ ਕਿਰਪਾ ਕਰ ਦਿੰਦਾ, ਉਹਦਾ ਸੁਭਾਅ ਬਦਲ ਜਾਂਦਾ ਹੈ ਔਰ ਉਸ ਪਰਮਾਤਮਾ ਦੀ ਕਿਰਪਾ ਦੇ ਨਾਲ ਉਹ ਫਿਰ ਜੀਵਨ ਦਾ ਸਹੀ ਰਸਤਾ ਮੱਲ ਲੈਂਦਾ। ਆਗਮ ਨਿਗਮ ਕਹੈ ਜਨ ਨਾਨਕ, ਸਭ ਦੇਖੈ ਲੋਕ ਸਬਾਇਆ। ਆਗਮ ਨਿਗਮ ਦਾ ਮਤਲਬ ਰੱਬੀ ਅਗੰਮੀ ਖੇਡ। ਮਹਾਰਾਜ ਕਹਿੰਦੇ ਇਸ ਅਚਰਜ ਤਬਦੀਲੀ ਨੂੰ ਸਾਰਾ ਜਗਤ ਦੇਖ ਕੇ ਹੈਰਾਨ ਹੋ ਕੇ ਵੇਖਦਾ ਹੈ। ਦਾਸ ਨਾਨਕ ਇਹ ਅਗੰਮੀ ਰੱਬੀ ਖੇਡ ਬਿਆਨ ਕਰਦਾ ਵੀ ਇਹ ਅਗੰਮੀ ਖੇਡ ਵਰਤਦੀ ਹੈ ਜਦੋਂ ਮਨੁੱਖ ਦਾ ਸੁਭਾਅ ਬਦਲਦਾ, ਜਦੋਂ ਮਨੁੱਖ ਉੱਤੇ ਗੁਰੂ ਦੀ ਕਿਰਪਾ ਹੁੰਦੀ ਹੈ। ਇਹ ਅਗੰਮੀ ਖੇਡ ਸਾਡੇ ਨਾਲ ਵੀ ਵਰਤ ਜਾਏ, ਸਾਡੇ ਉੱਤੇ ਵੀ ਪਰਮਾਤਮਾ ਦੀ ਕਿਰਪਾ ਹੋ ਜਾਏ, ਅਸੀਂ ਵੀ ਸਦਾ ਉਸ ਪਰਮਾਤਮਾ ਦੀ ਨਜ਼ਰ ਵਿੱਚ ਬਣੇ ਰਹੀਏ। ਪਰਮਾਤਮਾ ਸਾਡੇ ਸਾਰਿਆਂ ਉੱਪਰ ਮਿਹਰ ਭਰਿਆ ਹੱਥ ਰੱਖੇ, ਸਭਨਾਂ ਨੂੰ ਨਾਮਦਾਨ, ਤੰਦਰੁਸਤੀ, ਸੇਵਾ, ਸਿਮਰਨ, ਭਗਤੀ ਦੀ ਲਗਨ ਲੱਗੇ ਔਰ ਪਰਮਾਤਮਾ ਸਭਨਾਂ ਉੱਪਰ ਮਿਹਰ ਭਰਿਆ ਹੱਥ ਰੱਖੇ। ਸਰਬੱਤ ਦੇ ਭਲੇ ਦੀ ਅਰਦਾਸ, ਨਗਰ ਦੇ ਵਿੱਚ ਆਪਸੀ ਪਿਆਰ ਇਤਫਾਕਤਾ ਦੀ ਅਰਦਾਸ ਔਰ ਚੱਲ ਰਹੀਆਂ ਗੁਰੂ ਘਰ ਦੀਆਂ ਸੇਵਾਵਾਂ ਨਿਰਵਿਘਨ ਸੰਪੂਰਨਤਾ ਦੀ ਅਰਦਾਸ ਰਲ ਮਿਲ ਕੇ ਕਰਦੇ ਰਹੀਏ। ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ। ਨਾਨਕ ਜੋਰ ਗੋਬਿੰਦ ਕਾ
ਪੂਰਨ ਗੁਣ ਤਾਸ।
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਈ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।